ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਨਿੱਜੀਕਰਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਕਿਉਂ ਹੋਏ ਪ੍ਰਦਰਸ਼ਨ?
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਜ਼ਦੂਰ ਮੁਲਾਜ਼ਮਾਂ ਦਾ ਸ਼ੋਸ਼ਣ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੱਕੀ ਭਰਤੀ ਚਾਲੂ ਕਰੋ! ਚਾਲੂ ਕਰੋ, ਚਾਲੂ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਆਵਾਜ਼! ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਦੀਆਂ ਆਰਥਿਕ ਤੇ ਸਾਂਝੀ ਨੀਤੀਆਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਰ ਕਰ ਕਰ, ਸਾਹਮਣੇ ਕਰ, ਇੱਧਰ ਆ ਜਾ ਇੱਥੇ।
ਅੱਜ ਕੀ ਨਾਮ ਹੈ ਤੇ ਕੀ ਮਾਮਲਾ ਹੈਗਾ ਅੱਜ, ਜਿਹੜਾ
ਮੈਂ ਅਜਾਇਬ ਸਿੰਘ ਸੋਹਲ, ਮੈਂ ਅਜਾਇਬ ਸਿੰਘ ਸੋਹਲ, ਸੂਬਾ ਜਨਰਲ ਸਕੱਤਰ, ਇੰਪਲਾਈਜ਼ ਫੈਡਰੇਸ਼ਨ। ਅੱਜ ਅਸੀਂ ਜੋ ਕੋਆਰਡੀਨੇਸ਼ਨ ਕਮੇਟੀ ਹੈ, ਕੁੱਲ ਹਿੰਦ ਕੋਆਰਡੀਨੇਸ਼ਨ ਕਮੇਟੀ, ਉਸ ਦੇ ਸੱਦੇ ਤੇ ਜੋ ਚੰਡੀਗੜ੍ਹ ਬਿਜਲੀ ਨਿਗਮ ਹੈ ਅਤੇ ਯੂਪੀ ਬਿਜਲੀ ਨਿਗਮ ਹੈ, ਉਸ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਉਸ ਦੇ ਵਿਰੁੱਧ, ਪ੍ਰਾਈਵੇਟੇਸ਼ਨ ਦੇ ਵਿਰੁੱਧ ਅਸੀਂ ਇੱਥੇ ਇਕੱਠੇ ਹੋਏ ਹਾਂ, ਗੇਟ ਰੈਲੀ ਕਰ ਰਹੇ ਹਾਂ। ਇਸ ਗੇਟ ਰੈਲੀ ਦਾ ਜਿਹੜਾ ਸੱਦਾ ਸਾਡੀਆਂ ਸੂਬਾ ਕਮੇਟੀਆਂ ਵੱਲੋਂ ਦਿੱਤਾ ਗਿਆ ਹੈਗਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਫ੍ਰੀ ਰਾਸ਼ਨ ਦਿੱਤੇ ਜਾ ਰਹੇ ਆ, ਫ੍ਰੀ ਦਾ ਲਾਲਚ ਦੇ ਕੇ ਲੋਕਾਂ ਨੂੰ ਨਿਠੱਲੇ ਬਣਾ ਕੇ ਘਰੇ ਬਿਠਾਇਆ ਜਾ ਰਿਹਾ ਹੈ, ਉਹ ਬੰਦ ਕੀਤਾ ਜਾਵੇ। ਪੱਕੀ ਭਰਤੀ, ਪੱਕੇ ਰੁਜ਼ਗਾਰ ਦੇ ਪ੍ਰਬੰਧ ਕਰਨੇ ਜੋ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹ ਪ੍ਰਬੰਧ ਕੀਤੇ ਜਾਣ, ਨਾ ਕਿ ਸਰਕਾਰੀ ਅਦਾਰੇ ਵੇਚ ਕੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇ ਕੇ ਲੋਕਾਂ ਦੀ ਲੁੱਟ ਦਾ ਕਾਰਨ ਬਣਾਇਆ ਜਾਵੇ। ਕਿਉਂਕਿ ਜਦੋਂ ਵੀ ਕੋਈ ਪ੍ਰਾਈਵੇਟ ਕੰਪਨੀ, ਕੋਈ ਪ੍ਰਾਈਵੇਟ ਅਦਾਰਾ ਖੇਤਰ ਵਿੱਚ ਆਊਗਾ ਤਾਂ ਉਸ ਨੇ ਆਪਦਾ ਮੁਨਾਫਾ ਵੇਖਣਾ, ਉਸ ਨੇ ਇਹ ਨਹੀਂ ਵੇਖਣਾ ਕਿ ਲੋਕਾਂ ਦਾ ਕਿਸ ਤਰ੍ਹਾਂ ਖੂਨ ਪੀਤਾ ਜਾ ਰਿਹਾ। ਉਹ ਦੂਸਰੇ ਪਾਸੇ ਕੇਂਦਰ ਦੀ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੇ ਲੱਗੀ ਹੋਈ ਹੈ, ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕਰਨ ਤੇ ਲੱਗੀ ਹੋਈ ਹੈ। ਅਸੀਂ ਕਿਸਾਨਾਂ ਦੇ ਹੱਕ ਵਿੱਚ ਵੀ ਖੜੇ ਹਾਂ, ਅਸੀਂ ਟੀਚਰਾਂ ਦੇ ਹੱਕ ਵਿੱਚ ਵੀ ਖੜੇ ਹਾਂ, ਅਸੀਂ ਜੋ ਬਿਜਲੀ ਮੁਲਾਜ਼ਮ ਸਾਡੇ ਚੰਡੀਗੜ੍ਹ ਦੇ ਅਤੇ ਯੂਪੀ ਦੇ ਹੜਤਾਲ ਤੇ ਜਾ ਰਹੇ ਆ, ਉਹਨਾਂ ਦੇ ਹੱਕ ਵਿੱਚ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਇਹ ਜੋ ਸਰਕਾਰੀ ਅਦਾਰੇ ਵੇਚਣੇ ਆ, ਉਹਨੂੰ ਬੰਦ ਕਰੇ, ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ ਕਰੇ। ਅਸੀਂ ਇਸ ਦੇ ਵਿੱਚ ਹੋਰ ਤਿੱਖਾ ਸੰਘਰਸ਼ ਕਰਾਂਗੇ ਜੇਕਰ ਕਿ ਸਰਕਾਰ ਪ੍ਰਾਈਵੇਟੇਸ਼ਨ ਬੰਦ ਨਹੀਂ ਕਰੂਗੀ ਤਾਂ।
ਸਰ, ਪਹਿਲਾਂ ਵੀ ਇਹ ਰੌਲਾ ਪਿਆ, ਯਾਨੀ ਕਿ ਹੁਣ ਪ੍ਰਾਈਵੇਟ ਭਰਤੀਆਂ ਹੀ ਹੋ ਰਹੀਆਂ ਤਕਰੀਬਨ, ਨਵੀਂ ਭਰਤੀ ਕੋਈ ਨਹੀਂ ਹੋ ਰਹੀ, ਤੇ ਪਹਿਲਾਂ ਤੁਸੀਂ ਕਿਉਂ ਨਹੀਂ ਇਹ ਮੰਗ ਚੁੱਕੀ ਸਰ?
ਅਸੀਂ ਲਗਭਗ ਜਦੋਂ ਤੋਂ ਮੈਂ ਜੁਆਇਨ ਕੀਤਾ, ਮੈਂ 2000 ਦੇ ਵਿੱਚ ਜੁਆਇਨ ਕੀਤਾ, 1999 ਦੇ ਵਿੱਚ, ਉਦੋਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ। ਅਸੀਂ ਮੰਗ ਕਰ ਰਹੇ ਸੀ ਕਿ ਬਿਜਲੀ ਬੋਰਡ ਨਾ ਤੋੜਿਆ ਜਾਵੇ, ਪਰੰਤੂ ਬਿਜਲੀ ਬੋਰਡ ਤੋੜ ਕੇ ਦੋ ਨਿਗਮ ਬਣਾਏ ਗਏ। ਹੁਣ ਨਿਗਮ ਤੋਂ ਤੋੜ ਕੇ ਇਸ ਨੂੰ ਬਿਲਕੁਲ ਪ੍ਰਾਈਵੇਟ ਕੀਤਾ ਜਾ ਰਿਹਾ ਹੈ। ਇੱਥੇ ਸਰਕਾਰਾਂ ਦੀਆਂ ਆਪਦੀਆਂ ਨਾਕਾਮੀਆਂ, ਲੋਕਾਂ ਨੂੰ ਫ੍ਰੀ ਦੇ ਕੇ, ਲੋਕਾਂ ਨੂੰ ਫ੍ਰੀ ਰਾਸ਼ਨ ਵੰਡ ਕੇ, ਫ੍ਰੀ ਬਿਜਲੀ ਦੇ ਕੇ ਬੋਰਡਾਂ ਨੂੰ ਜਿਹੜਾ ਘਾਟੇ ਵਿੱਚ ਵਿਖਾਇਆ ਜਾ ਰਿਹਾ, ਇਹ ਸਰਕਾਰਾਂ ਦੀ ਨਾਕਾਮੀ ਹੈ। ਸਰਕਾਰਾਂ ਚਾਹਣ ਤਾਂ ਇਸ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੀਆਂ। ਪੱਕੀ ਭਰਤੀ ਪਹਿਲਾਂ ਵੀ ਚਾਲੂ ਸੀ। ਇਸ ਅਦਾਰੇ ਦੇ ਵਿੱਚ, ਬਿਜਲੀ ਬੋਰਡ ਦੇ ਵਿੱਚ 1.25 ਲੱਖ ਮੁਲਾਜ਼ਮ ਸੀ, ਉਦੋਂ ਇਹ ਘਾਟੇ ਵਿੱਚ ਨਹੀਂ ਸੀ। ਅੱਜ ਇਹ 35,000 ਮੁਲਾਜ਼ਮਾਂ ਨਾਲ ਕਿਵੇਂ ਘਾਟੇ ਵਿੱਚ ਹੋ ਸਕਦਾ?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।